ਦੋਸਤੋ, ਅੱਜ ਅਸੀਂ ਅ, ਗਾਜ਼ੀਪੁਰ ਬਾਰਡਰ ਪਹੁੰਚੇ ਹਾਂ ਔਰ ਰਕੇਸ਼ ਟਿਕੈਤ ਜੀ ਅਤੇ ਸਮੂਹ ਭਾਰਤੀ ਕਿਸਾਨ ਯੂਨੀਅਨ ਜਥੇਬੰਦੀਆਂ ਦਾ ਸਮਰਥਨ ਕਰਨ ਲਈ। ਉਹ ਇਸ ਲਈ ਕਿ ਜਿਹੜਾ ਛੱਬੀ ਦੇ ਅ, ਵਾਕਿਆਤ ਤੋਂ ਬਾਅਦ ਅਗਰ ਅੰਦੋਲਨ ਅੱਜ ਖੜਾ ਇਸ ਦੇਸ਼ ਵਿੱਚ ਕਿਸਾਨਾਂ ਦਾ, ਉਹ ਰਕੇਸ਼ ਟਿਕੈਤ ਜੀ ਦੀ ਬਦੌਲਤ ਹੈ। ਇਹਨਾਂ ਨੂੰ ਸਲਾਮ ਤੇ ਸਾਡਾ ਸਲੂਟ। ਬੀਜੇਪੀ ਨੇ, ਆਰਐਸਐਸ ਨੇ ਜਿਹੜਾ ਇਸ ਅੰਦੋਲਨ ਨੂੰ ਉਖਾੜਨ ਦੀ ਕੋਸ਼ਿਸ਼ ਕੀਤੀ, ਇਸ ਨੂੰ ਫਿਰਕਾ ਪ੍ਰਸਤੀ ਦਾ ਜਾਂ ਕਮਿਊਨਲ ਰੰਗਤ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਇਹਨਾਂ ਨੇ ਬਹੁਤ ਬਹਾਦਰੀ ਦੇ ਨਾਲ ਇਹਨਾਂ ਨੇ ਉਸ ਨੂੰ ਡਿਫੈਂਡ ਕੀਤਾ। ਔਰ ਮੈਂ ਹਰਿਆਣਾ, ਉੱਤਰ ਪ੍ਰਦੇਸ਼, ਵਿਸ਼ੇਸ਼ ਤੌਰ ਤੇ ਸਾਡੇ ਜਾਟ ਭਰਾਵਾਂ ਦਾ, ਗੁੱਜਰ ਵੀਰਾਂ ਦਾ, ਮੁਸਲਮਾਨ ਵੀਰਾਂ ਦਾ, ਸਾਰੀਆਂ ਬਰਾਦਰੀਆਂ ਦਾ, ਇਹਨਾਂ ਦੀ ਇੱਕ ਸੱਦੇ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀਆਂ ਟਰੈਕਟਰ ਟਰਾਲੀਜ਼ ਤੇ ਜੋ ਉਦਣ ਉੱਥੇ ਪਹੁੰਚੇ ਬਹਾਦਰ ਕਿਸਾਨਾਂ ਨੇ, ਖੇਤ ਮਜ਼ਦੂਰਾਂ ਨੇ ਸਾਬਤ ਕਰ ਦਿੱਤਾ ਕਿ ਸਾਨੂੰ ਜਿਹੜੀਆਂ ਚਾਲਾਂ ਬੀਜੇਪੀ ਚੱਲ ਰਹੀ ਸੀਗੀ, ਸਾਨੂੰ ਜ਼ਾਤ ਪਾਤ ਧਰਮ ਦੇ ਆਧਾਰ ਤੇ ਵੰਡਣ ਤੇ, ਉਹ ਉਸ ਨੂੰ ਸਭ ਨੂੰ ਨਕਾਰ ਦਿੱਤਾ। ਪਰ ਉਹਦੇ ਵਾਸਤੇ ਇੱਕ ਬਹਾਦਰ ਆਗੂ ਦੀ ਆਵਾਜ਼ ਦੀ ਲੋੜ ਸੀਗੀ। ਇਸ ਮੋਰਚੇ ਨੂੰ ਹਿੰਸਕ ਦਿਖਾ ਕੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਇਸ ਨੂੰ ਐਂਟੀ ਨੈਸ਼ਨਲ ਕਿਹਾ ਗਿਆ ਜਾਂ ਇਸ ਨੂੰ ਦੇਸ਼ ਵਿਰੋਧੀ ਕਿਹਾ ਗਿਆ। ਉਹ ਇਹਨਾਂ ਨੇ ਜਿਸ ਜਜ਼ਬੇ ਦੇ ਨਾਲ ਕੀਤਾ, ਉਹਦਾ ਅਸੀਂ ਦੇਣ ਨਹੀਂ ਦੇ ਸਕਦੇ। ਔਰ ਸਾਡੀ ਵਾਹਿਗੁਰੂ ਦੇ ਚਰਨਾਂ 'ਚ, ਈਸ਼ਵਰ ਅੱਲਾ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਆ ਕਿ ਇਸੇ ਤਰ੍ਹਾਂ ਹੀ ਕਿਸਾਨ ਇਹਨਾਂ ਦੀ ਅਗਵਾਈ ਵਿੱਚ, ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਵਿੱਚ ਉਦੋਂ ਤੱਕ ਡਟੇ ਰਹਿਣਗੇ ਜਦੋਂ ਤੱਕ ਅਸੀਂ ਇਸ ਦੇਸ਼ ਦੀ ਸਰਕਾਰ ਨੂੰ ਤਿੰਨ ਕਾਨੂੰਨ ਰੱਦ ਕਰਨ ਤੱਕ ਮਜਬੂਰ ਨਹੀਂ ਕਰ ਦਿੱਤੇ। ਮੈਂ ਤੁਹਾਡਾ ਸਾਰਿਆਂ ਦਾ ਅਜ਼ੀਜ਼ ਦੋਸਤ, ਸੇਵਾਦਾਰ ਸੁਖਪਾਲ ਸਿੰਘ ਖਹਿਰਾ, former leader of opposition Punjab ਔਰ ਇਸ ਵਕਤ ਐਮਐਲਏ ਦੀ, ਇਹ- ਇਹ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ, ਆਪਣੇ ਕੌਮੀ ਜਜ਼ਬਾਤ। ਕੱਲ ਅਸੀਂ ਨਵਰੀਤ ਦੇ ਭੋਗ ਤੇ ਸੀਗੇ, ਇਹਨਾਂ ਦਾ ਬੇਟਾ ਉੱਥੇ ਉਸ ਭੋਗ ਤੇ ਪਹੁੰਚਿਆ ਹੋਇਆ ਸੀਗਾ ਔਰ ਇਹਨਾਂ ਨੇ ਨਵਰੀਤ ਦਾ ਜਿਹੜਾ ਉਦੋਂ ਅਨਫੋਰਚੂਨੇਟ ਇਨਸੀਡੈਂਟ ਹੋਇਆ, ਜੋ ਉਹਦੀ ਹੱਤਿਆ ਹੋਈ ਆ, ਉਸ ਦਾ ਪਰਿਵਾਰ ਉਸ ਨੂੰ ਕਹਿ ਰਿਹਾ ਵਾ ਕਿ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ। ਉਸ ਦੀ ਪੋਸਟਮਾਰਟਮ ਰਿਪੋਰਟ ਪੁਖਤਾ ਹੈ, ਉਹਦੇ ਚ ਸਬੂਤ ਨੇ ਕਿ ਕਿਸ ਤਰ੍ਹਾਂ ਗੋਲੀ ਠੋਡੀ ਦੇ ਲਾਗਿਓਂ ਜਾਂਦੀ ਆ ਔਰ ਉੱਪਰੋਂ ਸਿਰ ਚੋਂ ਨਿਕਲ ਕੇ ਬ੍ਰੇਨ ਮੈਟਰ ਉਸ ਦਾ ਬਾਹਰ ਖਿਲਰਿਆ, ਯਾਨੀ ਕਿ ਉਹਦੀ ਚਰਬੀ ਦਿਮਾਗ ਦੀ। ਉਹ ਸਾਰੇ ਤੱਥਾਂ ਤੇ ਕੱਲ ਭੋਗ ਤੇ ਇਹ ਫੈਸਲਾ ਲਿਆ ਗਿਆ ਸੀਗਾ ਕਿ ਇਹਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਹੈ। ਇਸ ਲਈ ਮੈਂ ਉਮੀਦ ਕਰਦਾ ਕਿ ਜਿਹੜਾ ਇਹ ਅੰਦੋਲਨ ਆ, ਇਹ ਨਵਰੀਤ ਨੂੰ ਕਬੂਲੇਗਾ। ਨਵਰੀਤ ਆਪਣੇ ਕਿਸੇ ਨਿੱਜੀ ਕੰਮ ਤੇ ਨਹੀਂ ਸੀ ਆਇਆ, ਉਹ ਕਿਸਾਨ ਅੰਦੋਲਨ ਵਿੱਚ ਸ਼ਿਰਕਤ ਕਰਨ ਲਈ ਆਸਟ੍ਰੇਲੀਆ ਤੋਂ ਆਇਆ ਸੀਗਾ। ਚੌਵੀ ਸਾਲ ਦਾ ਬੱਚਾ ਸੀਗਾ। ਉਸ ਦੀ ਜਾਨ ਅਜਾਇਆ ਨਹੀਂ ਜਾਣੀ ਚਾਹੀਦੀ। ਇੱਕ ਤਾਂ ਟਿਕੈਤ साहब, मेरे को आपको मेरी ये विनती है कि आप उसके परिवार के बहुत कर रहे हो, आपका बेटा भी गया, उसकी आवाज जरूर मीडिया के जरिए जाए।
नहीं नहीं, वो है, हमारा इशू है।
आप आप जो शब्द, दो शब्द आप भी बोल दें जरा प्लीज।
नहीं नहीं, जिस तरह की घटना हुई है उसकी पूर्ण रूप से जांच होनी चाहिए और हम पूरा उनके परिवार के साथ में हैं। जो गोली की जो बात करी है जो एक्सीडेंट की हुई है, ये पूरा अभी स्पष्ट नहीं हो पाया कि गोली लगने से एक्सीडेंट हुआ या कैसे हुआ, लेकिन हमको ये है कि इसकी जांच हो। जो पीएम में वो आया है, वो भी परिवार को ये है कि ठीक नहीं वो आया और वो वीडियो भी हमने देखे हैं कि जिस हिसाब से वो गिरा है बच्चा, उससे ये लगता है कि फायरिंग हुई। पुलिस का कहना यह है कि नहीं हुई, क्योंकि वो तो अपना पक्ष रखती है, लेकिन हमारा यह है कि पूरा इसकी जांच हो और जो मसले हैं जो किसानों के, उन मसलों पर सरकार बातचीत करे। जो हमारे जेलों में बच्चे हैं उस पर बातचीत करे, जो हमारे इशू हैं सारे उस पर बातचीत करे। बहुत लोग हमारे गायब हैं और करीब चार सौ से ज़्यादा हमारे ट्रैक्टर टूटे हुए हैं, करीब सत्तर से ज़्यादा ट्रैक्टर हमारे गायब हैं जो अभी मिले नहीं। उन सब की जांच और रिपोर्ट आनी चाहिए और ये आंदोलन जब तक जारी रहेगा जब तक पूरे जो किसानों के जो मसले हैं उस पर सरकार बातचीत नहीं।
बहुत धन्यवाद राकेश जी, हम आपका फिर स्वागत भी करते हैं, हमारी शुभकामनाएं आपके साथ और सारा पंजाब, हमारी जो कौम है ना, वो आपके साथ।
जी जी मैंने पंजाब।